ਸਿੱਖ ਪੰਥ ਨਾਲ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ, ਬੜੇ ਚਿਰਾਂ ਤੋਂ ਹੋ ਰਹੀ ਹੈ ਤੇ ਕੋਈ ਵੀ ਕਿਸੇ ਪਾਸੇ ਵੀ ਇਨਸਾਫ ਵਾਲੀ ਗੱਲ ਨਹੀਂ ਹੋ ਰਹੀ। ਜੇ ਬੰਦੀ ਸਿੰਘਾਂ ਦਾ ਮਾਮਲਾ ਹੈ ਤੇ ਉਹ ਵੀ ਬੜੇ ਚਿਰ ਤੋਂ ਲਟਕਿਆ ਹੋਇਆ, ਕਿਸਾਨਾਂ ਦਾ ਮਾਮਲਾ ਤੇ ਉਹ ਵੀ ਕਿਸ ਹੱਦ ਤੱਕ ਪਹੁੰਚਿਆ ਹੋਇਆ ਤੇ ਕੋਈ ਸਰਕਾਰ ਕੋਈ ਉਹਨਾਂ ਦੇ ਕੰਨਾਂ 'ਤੇ ਜੂੰ ਹੀ ਨਹੀਂ ਸਰਕ ਰਹੀ। ਤੇ ਸਾਡੀਆਂ ਜਿਹੜੀਆਂ ਮੇਰੇ ਖਿਆਲ ਹੈ ਕਿ ਪੋਲੀਟੀਕਲ ਪਾਰਟੀਆਂ ਵਾ, ਉਹ ਵੀ ਇਹਦੇ ਵਾਸਤੇ ਇੰਨੀਆਂ ਸੀਰੀਅਸ ਨਹੀਂ ਗੀਆਂ, ਕਿਉਂਕਿ ਇਹ ਜੋ ਮਸਲਾ ਚਿਰ ਤੋਂ ਚੱਲ ਰਿਹਾ। ਇੱਕ ਹੁਣ ਚੰਡੀਗੜ੍ਹ ਦਾ ਇਸ਼ੂ ਆ ਗਿਆ ਕਿ ਉੱਥੇ ਇਹ ਮੁੱਖ ਸਕੱਤਰ ਲਾਇਆ ਜਾ ਰਿਹਾ ਕਿ ਜੋ ਇੱਕ ਸਟੇਟ ਦੀ 'ਚ ਹੁੰਦਾ ਵਾ ਤੇ ਜੋ ਸਲਾਹ, ਉਹ ਮੇਰਾ ਖਿਆਲ ਚੰਡੀਗੜ੍ਹ ਤੋਂ ਪੰਜਾਬ ਦਾ ਅਧਿਕਾਰ ਜਿਹੜਾ ਉਹ ਵੀ ਖਤਮ ਕੀਤਾ ਜਾ ਰਿਹਾ। ਇਹ ਆਸਤੇ ਆਸਤੇ ਸਾਰੀਆਂ ਚੀਜ਼ਾਂ 'ਚ ਜੋ ਪਹਿਲਾਂ ਜੋ ਸਾਡਾ ਉੱਥੇ ਨੌਕਰੀਆਂ ਦਾ ਅਨੁਪਾਤ ਸੀਗਾ ਜਾਂ ਜੋ ਵੀ ਸਾਡਾ ਸਭ ਕੁਛ, ਉਹ ਸਾਰੀਆਂ ਚੀਜ਼ਾਂ ਤੋਂ ਬਾਹਰ ਪੰਜਾਬ ਨੂੰ ਬਾਹਰ ਕੱਢਿਆ ਜਾ ਰਿਹਾ। ਤੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੀ ਪੋਲੀਟੀਕਲ ਧਿਰ ਸੀ, ਇੱਕ ਅਕਾਲੀ ਦਲ ਬਾਦਲ, ਜਿਹੜੀ ਰਾਜਨੀਤਿਕ ਤੌਰ 'ਤੇ ਦੋ ਤਿੰਨ ਵਾਰੀ ਉਹਨਾਂ ਨੂੰ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਹੋਰ ਵੀ, ਤੇ ਉਹਨਾਂ ਵੀ ਪੰਜਾਬ ਨਾਲ ਧੱਕਾ ਹੁੰਦੇ ਨੂੰ ਰੋਕਿਆ ਨਹੀਂ, ਸਗੋਂ ਉਸ ਧੱਕੇ ਦੇ ਜੋ ਵੱਧ ਅਧਿਕਾਰਾਂ ਦੀ ਲੜਾਈ, ਖੁਦ ਅਕਾਲੀ ਦਲ ਦਾ ਮੈਨੀਫੈਸਟੋ ਸੀ, ਜਦੋਂ ਜੰਮੂ ਕਸ਼ਮੀਰ ਦੀ 370 ਤੋੜੀ ਗਈ ਤੇ ਉਦੋਂ ਉਹਨਾਂ ਵੀ ਉਹਦੇ ਨਾਲ ਸਹਿਮਤੀ ਜਤਾਈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ ਤੋਂ ਬਾਅਦ 'ਚ ਜੋ ਬੇਅਦਬੀਆਂ ਦਾ ਜੋ ਇਲਜ਼ਾਮ ਉਹਨਾਂ 'ਤੇ ਲੱਗਦਾ ਸੀ, ਉਦੋਂ ਬਾਅਦ 'ਚ ਉਹਨਾਂ ਦੀ ਜਿਹੜੀ ਦਿਨੋਂ ਦਿਨ ਅਕਾਲੀ ਦਲ ਦੀ ਹਾਲਤ ਜਿਹੜੀ ਆ ਲੋਕਾਂ ਦੇ ਮਨਾਂ 'ਚੋਂ ਲੱਥ ਗਿਆ। ਤੇ ਇਸ ਕਰਕੇ ਹੁਣ ਇਹ ਜਿਹੜੀ ਆ ਜੋ ਵੀ ਪੰਜਾਬ ਦੇ ਨੌਜਵਾਨਾਂ 'ਤੇ ਜੋ ਕੁਛ ਵੀ ਵਾਪਰਿਆ, ਉਹਨਾਂ ਮੱਦੇਨਜ਼ਰ ਰੱਖਦਿਆਂ ਹੋਇਆਂ ਜਾਂ ਇੱਕ ਜੋ 2024 'ਚ ਇੱਕ ਬਹੁਤ ਵੱਡਾ ਲੋਕ ਸਭਾ 'ਚ ਬਹੁਤ ਵੱਡਾ ਫਤਵਾ ਇਹ ਦਿੱਤਾ ਗਿਆ ਪੰਥ ਵੱਲੋਂ, ਉਹਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰੇ ਪੰਜਾਬ ਦੇ ਘੁੰਮ ਕੇ ਦੇਖਿਆ, ਲੋਕਾਂ ਦੀ ਰਾਏ ਹੈ ਕਿ ਇੱਕ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਤੇ ਉਹਦੇ ਅਨੁਸਾਰ ਹੀ ਅਸੀਂ ਇੱਕ ਖੇਤਰੀ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦਾ ਸਹਿਯੋਗ, ਸਿੱਖ ਪੰਥ ਦੇ ਵੀ, ਪੰਜਾਬ ਹੋਰ ਪੰਜਾਬੀਆਂ ਦਾ ਵੀ, ਧਰਮ ਜਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਪੰਜਾਬ, ਪੰਜਾਬੀਅਤ ਨੂੰ ਬਚਾਉਣ ਵਾਸਤੇ ਜਿਹੜਾ ਹੈ ਕਿ ਸਾਰੇ ਜਣੇ ਉਪਰਾਲਾ ਕਰੀਏ ਤਾਂ ਕਿ ਇਹ ਪੰਜਾਬ ਦੀ ਜੋ ਵਿਰਾਸਤ ਨੂੰ ਬਚਾਇਆ ਜਾ ਸਕੇ। ਜੋ ਹਾਲਾਤ ਦਿਨ ਬ ਦਿਨ ਬਣਦੇ ਜਾ ਰਹੇ ਆ, ਉਹ ਤੋਂ ਆਪਾਂ ਪੰਜਾਬ ਦੀ ਜੋ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਹੋਰ ਵੀ ਸਾਡੇ ਅਧਿਕਾਰ ਦਿਨ ਬ ਦਿਨ ਖੋਹੇ ਜਾ ਰਹੇ ਆ। ਕਿਸਾਨ ਸਾਡੇ ਉਹ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ, 46, 47 ਦਿਨ ਹੋ ਗਏ ਉਹਨਾਂ ਨੂੰ। ਤੇ ਇਹ ਸਾਰੀਆਂ ਚੀਜ਼ਾਂ ਦਾ ਹੱਲ ਮੇਰਾ ਖਿਆਲ ਹੈ ਕਿ ਜੇ ਸਾਡੀ ਰਾਜਨੀਤਿਕ ਧਿਰ ਜਾਂ ਕੋਈ ਸਾਡੇ ਹੱਕ ਦੀ ਗੱਲ ਕਰਨ ਵਾਲੀ ਹੁੰਦੀ ਤੇ ਮੇਰੇ ਖਿਆਲ ਇਹ ਮਸਲੇ ਕੋਈ ਏਡੇ ਵੱਡੇ ਨਹੀਂ ਸੀ ਹੱਲ ਹੋ ਸਕਦੇ ਸੀ। ਜਿਹੜੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕਦੇ ਆ, ਕਿ ਨਾ ਕਿ ਕੋਈ ਲੋਭ ਲਾਲਚ ਵੱਸ ਆਉਣ ਸਾਡੇ ਨਾਲ। ਤੇ ਇਹ ਚੀਜ਼ ਹੈ ਕਿ ਅਸੀਂ ਇਸ ਪਾਰਟੀ 'ਚ ਇਹੋ ਜਿਹਾ ਚਾਹੁੰਦੇ ਹਾਂ ਕਿ ਆਪਾਂ ਇਹ ਪੰਜਾਬ ਦੇ ਹੱਕਾਂ ਲਈ ਲੜਨਾ, ਇੱਥੋਂ ਕੋਈ ਪ੍ਰਾਪਤ ਨਹੀਂ ਕੁਛ ਕਰਨਾ, ਇੱਥੇ ਤੇ ਕੁਰਬਾਨੀ ਦੇਣ ਵਾਲੀ ਗੱਲ ਬਣਨੀ ਆ। ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਜਿੱਥੇ ਜਿੱਥੇ ਜਿੰਨਾ ਜਿੰਨਾ ਕੋਈ ਕੰਮ ਕਰ ਸਕਦਾ, ਜਿੰਨੀ ਜਿੰਨੀ ਕਿਸੇ ਦੀ ਕਾਬਲੀਅਤ ਹੈ, ਅਸੀਂ ਉਹਨੂੰ ਉਸ ਦਾਇਰੇ 'ਚ ਲਿਆ ਕੇ ਉਹ ਕੋਲੋਂ ਜੋ ਪੰਜਾਬ ਦੇ ਹਿੱਤਾਂ ਲਈ ਵੱਧ ਤੋਂ ਵੱਧ ਕੰਮ ਲਿਆ ਜਾ ਸਕਦਾ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ।
ਭਾਈ ਸਾਹਿਬ, ਤੁਸੀਂ
ਮੇਰਾ ਖਿਆਲ ਹੈ ਕਿ ਜਦੋਂ ਤੋਂ ਵੀ ਅੰਮ੍ਰਿਤਪਾਲ ਨੇ ਆ ਕੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਨੌਜਵਾਨੀ ਦੀ, ਕਿਸਾਨੀ ਦੀ ਗੱਲ ਕੀਤੀ, ਉਦੋਂ ਤੋਂ ਹੀ ਕੁਛ ਧਿਰਾਂ ਜਿਹੜੀਆਂ ਸੀ ਉਹਨਾਂ ਦੇ ਖਿਲਾਫਤ 'ਚ ਸੀਗੀਆਂ। ਉਹਨਾਂ ਨੂੰ ਇਸੇ ਕਰਕੇ ਹੀ ਉਹਨਾਂ ਨੇ NSA ਦਾ ਸਾਹਮਣਾ ਕਰਨਾ ਪਿਆ, ਸੁੱਟਿਆ ਗਿਆ। ਉਦੋਂ ਬਾਅਦ 'ਚ NSA ਫਿਰ ਵਧਾਈ ਗਈ ਕਿ ਜਿਹੜੀਆਂ ਇੱਥੇ ਦੀਆਂ ਧਿਰਾਂ ਸੀਗੀਆਂ, ਉਹਨਾਂ ਨੂੰ ਵੀ ਕਾਫੀ ਡਰ ਖੌਫ।